ਦੋਸਤੋ, ਕਿਸੇ ਸ਼ਾਇਰ ਨੇ ਕਿਹਾ, "जब आंखों में अरमान लिया, मंजिल को अपना मान लिया, फिर मुश्किल क्या, फिर आसां क्या, ठान लिया बस ठान लिया।" ਤਾਂ ਅੱਜ ਦੀ ਵੀਡੀਓ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਮਣੀਆਂ ਵਾਲੇ ਦੀ ਹੈ। ਇਹ ਵੀਰ ਪਹਿਲਾਂ ਕੰਮ ਕਰਦੇ ਸੀਗੇ ਮੱਝਾਂ ਗਾਵਾਂ ਦਾ ਵਪਾਰ, ਹੁਣ ਉਹ ਛੱਡ ਕੇ ਘੋੜੀਆਂ ਦਾ ਵਪਾਰ ਵੱਲ ਆ ਗਏ। ਵੀਰਾਂ ਦੇ ਫਾਰਮ ਤੇ 8-9 ਘੋੜੀਆਂ, ਨੁਕਰੀਆਂ ਤੇ ਚੰਬੀਆਂ, ਜ਼ਿਆਦਾ ਇਹਨਾਂ ਦਾ ਹੀ ਵਪਾਰ ਕਰਦੇ ਆ। ਇਹ ਦੋਵੇਂ ਪਾਰਟਨਰ ਹੈ। ਨਾਮ ਹੈ ਵੀਰ ਦਾ ਮਲਕੀਤ ਸਿੰਘ ਤੇ ਦੂਜੇ ਵੀਰ ਦਾ ਨਾਮ ਹੈ ਤਰਸੇਮ ਸਿੰਘ, ਉਹ ਸ਼ੇਖ ਪਿੰਡ ਦੇ ਆ ਤੇ ਦੋਵੇਂ ਇਕੱਠਾ ਕੰਮ ਕਰਦੇ ਆ। ਦਿਖਾਉਂਦੇ ਆ ਤੁਹਾਨੂੰ ਫੋਰ ਸੇਲ ਘੋੜੀਆਂ। ਹਾਂਜੀ ਬਾਈ ਜੀ, ਆਹ ਘੋੜੀ ਫੋਰ ਸੇਲ ਹੈ, ਹਨਾ?
ਹਾਂਜੀ, ਇਹ ਫੋਰ ਸੇਲ ਹੈ ਜੀ।
ਨੁਕਰੀ ਘੋੜੀ ਹੈ ਤੇ ਕਿਹੜੀ ਲਾਈਨ ਦੀ ਹੈ ਇਹ?
ਇਹ ਜੀ ਡੋਡਾਂ ਵਾਲੇ ਅਲੀ ਦੀ ਹੈ ਜੀ ਆਪ।
ਡੋਡਾਂ ਵਾਲੇ ਅਲੀ ਦੀ ਡਾਇਰੈਕਟ ਬੱਚੀ ਹੈ।
ਹਾਂਜੀ, ਡਾਇਰੈਕਟ।
ਇਹ ਹੁਣ ਕਿੰਨੇ ਸਾਲ ਦੀ ਹੈ?
ਇਹ ਹੋਊਗੀ ਮੇਰੇ ਖਿਆਲ ਨਾਲ ਜੀ 5.5 ਸਾਲ ਦੀ ਹੋਊਗੀ। ਦੂਜੀ ਵਾਰ ਸੂਈ ਵੀ ਹੈ ਐਤਕੀ ਦੀ ਹੁਣ।
ਤੁਹਾਡੇ ਕੋਲ ਹੀ ਸੂਈ ਹੈ ਦੂਜੀ ਵਾਰ ਵੀ?
ਨਹੀਂ, ਆਪਾਂ ਲਈ ਹੋਈ ਸੀ ਗੱਭਣੀ, ਆਪਣੇ ਕੋਲ ਹੀ ਸੂਈ, ਹੋ ਗਿਆ ਜੀ 10 ਦਿਨ ਹੀ।
ਅੱਛਾ।
ਮਗਰ ਬਸ਼ੇਰਾ ਸਮੁੰਦਰ ਦਾ ਪੋਤਾ ਇਹ, ਰਾਜਿਆਂ ਨੇ ਬਾਈ ਸਤਨਾਮ ਕੋਲੇ ਘੋੜਾ, ਉਹਦਾ ਬੱਚਾ ਜੀ।
ਹਾਂ ਹਾਂ। ਸਮੁੰਦਰ ਦਾ ਪੋਤਾ ਹੈ ਇਹ, ਹੈ ਜੀ?
ਹਾਂਜੀ, ਸਮੁੰਦਰ ਦਾ ਪੋਤਾ ਜੀ।
ਲਾਈਨ ਹੀ ਬੜੀ ਤਗੜੀ ਬਣ ਗਈ ਇਹਦੀ ਵੀ ਫਿਰ।
ਹਾਂਜੀ, ਬਹੁਤ ਚੰਗਾ ਜੀ। ਬਾਕੀ ਉਹ ਪਿੱਛੇ ਰੱਖ ਮਾੜਾ ਜਿਹਾ, ਬਹੁਤ ਚੰਗਾ ਜੀ।
ਬਾਕੀ ਘੋੜੀ ਸਪੌਟਲੈਸ ਆ ਜੀ।
ਵੀ ਪਣ ਬਹੁਤ ਹੈ ਘੋੜੀ।
ਗੁਲਾਬੀਪਨ ਬਹੁਤ ਆ ਘੋੜੀ ਚ ਹਨਾ, ਸਪੋਰਟਲੈਸ ਘੋੜੀ ਆ।
ਹਾਂ, ਬਸ ਇਹ ਮਾੜਾ ਮੋਟਾ ਕੋਈ ਇੱਕ ਦੋ ਹੀ ਹੈ ਜੀ, ਫਿਰ ਸੂਈ ਹੈ ਨਹੀਂ ਕੁਛ ਤਾਂ।
ਹਾਂ, ਬਾਕੀ ਥੋੜੇ ਦਿਨਾਂ ਚ ਹੋ ਜੂ ਕਵਰ ਤਾਂ।
ਹਾਂ,
ਹਾਈਟ ਕਿੰਨੀ ਹੈ ਇਸ ਦੀ?
ਹਾਈਟ ਇਹਦੀ ਜੀ ਸਹੀ 61 ਇੰਚ ਹੈ ਜੀ।
61, 61।
ਹਾਂਜੀ, 61 ਇੰਚ ਹੀ ਸਹੀ।
ਬਾਲ ਭੋਰੀਆਂ ਓਕੇ?
ਬਾਲ ਭੋਰੀ ਦੀ ਓਕੇ। ਬਾਕੀ ਹਾਂਜੀ, ਰਾਈਡਿੰਗ ਰੂਡਿੰਗ ਵਧੀਆ ਕਰਾਉਂਦੀ ਹੈ।
ਰਾਈਡਿੰਗ ਵੀ ਕਰਾਂਦੀ ਹੈ?
ਬਾਕੀ ਠੰਡੀ ਬਹੁਤ ਹੈ ਜੀ। ਬੱਚੇ ਬੁੱਚੇ ਜਿਵੇਂ ਮਰਜ਼ੀ ਖੋਲੀ ਫਿਰਨ, ਬਾਕੀ ਪੈਰਾਂ ਪੂਰਾਂ ਦੀ ਬਹੁਤ ਜ਼ਬਰਦਸਤ ਹੈ।
ਹਾਂ, ਸੁੰਬ ਚੰਗੇ ਆ ਇਹਦੇ ਵੀ।
ਹਾਂਜੀ,
ਡਿਮਾਂਡ ਕੀ ਕਰ ਰਹੇ ਹੋ ਇਸ ਦੀ?
ਇਹ ਡਿਮਾਂਡ ਹੀ ਫੋਨ ਤੇ ਹੋਊ।
ਫੋਨ ਤੇ ਦੱਸੋਗੇ, ਠੀਕ ਹੈ।
ਹਾਂਜੀ
ਰੇਟ ਬੜੇ ਵੱਧ ਗਏ ਨਾ ਨੁਕਰਿਆਂ ਦੇ ਹੁਣ ਤਾਂ।
ਹਾਂਜੀ, ਚਲੋ ਜੀ ਫਿਰ ਜੋ ਮਾਰਕੀਟ ਦੇ ਹਿਸਾਬ ਨਾਲ ਹੀ ਚੱਲਣਾ ਹੈ।
ਬਾਕੀ ਲੈਣ ਵਾਲੀ ਚੀਜ਼ ਹੈ ਤਾਂ ਚੰਗਾ ਮੁੱਲ ਤਾਂ ਫਿਰ।
ਹਾਂ, ਲੈਣ ਵਾਲੀ ਆ। ਬਾਕੀ ਘੋੜੀ ਅੱਛੀ ਬਹੁਤ ਹੈ ਜੀ। ਬਾਕੀ ਆ ਹੋਰ ਇੱਕ ਦੋ ਦਿਨਾਂ ਨੂੰ ਹੀਟ ਚ ਆ ਜੂਗੀ, ਗੱਭਣ ਹੋ ਜਾਣਾ ਜੀ ਘੋੜੀ ਨੇ।
ਹਾਂ,
ਮਗਰ ਬੱਚਾ ਬਹੁਤ ਚੰਗਾ ਜੀ। ਬਾਕੀ ਘੋੜੀ ਦੀ ਲੈਂਥ ਲੂੰਥ ਬਹੁਤ ਚੰਗੀ ਹੈ।
ਆ ਬੇਲ ਚੰਗੀ ਹੈ ਘੋੜੀ ਦੀ, ਬੱਚਾ ਸੋਹਣਾ ਆਇਆ ਤਾਂ ਹੀ।
ਹਾਂਜੀ,
ਤਾਂ ਤੋਰ ਕੇ ਦਿਖਾ ਦਿਓ ਹੋਰ।
ਚੱਲ ਕਿੰਗ ਚੱਲ। ਕੁੜੀ ਲੈ ਜਾ ਕੱਲੀ, ਮੈਨੂੰ ਫੜਾ ਬੱਚਾ ਛੱਡੂਗਾ ਮੈਂ।
ਚੰਗੀਆਂ ਘੋੜੀਆਂ ਬਹੁਤ ਘੱਟ ਮਿਲ ਰਹੀਆਂ ਹੁਣ ਤਾਂ ਨੁਕਰੀਆਂ, ਪਤਾ ਨਹੀਂ ਲੋਕ ਵੇਚ ਨਹੀਂ ਰਹੇ।
ਚੱਲ ਚੱਲ ਘੋੜੀ ਗਾਂਹ ਤੁਰ ਕੇ।
ਬਸ ਇਹ ਆਈ ਹੈ ਹੁਣ ਫਿਰ ਜਿਹਦੇ ਕੋਲ ਹੈਗੀ ਹੈ ਨੁਕਰੀ, ਅਗਲਾ ਬਰੀਡਿੰਗ ਤੇ ਕਰੀ ਬੈਠਾ ਜੀ ਕੰਮ।
ਵੀਰੋ, ਘੋੜੀ ਦੀ ਡਿਟੇਲ ਮਾਲਕਾਂ ਨੇ ਪੂਰੀ ਦੱਸਤੀ ਹੈ ਤੇ ਨਾਲ ਜਿਹੜਾ ਵਛੇਰਾ ਹੈ ਸਮੁੰਦਰ ਘੋੜੇ ਦਾ ਪੋਤਾ ਹੈ। ਤੁਸੀਂ ਬਾਕੀ ਸਾਰੀ ਡਿਟੇਲ ਸੁਣ ਲਈ ਹੋਣੀ ਹੈ ਤੇ ਕੰਟੈਕਟ ਨੰਬਰ ਸਕਰੀਨ ਤੇ ਦਿੱਤਾ ਹੈ ਤੇ ਡਾਇਰੈਕਟ ਤੁਸੀਂ ਫੋਨ ਵੀਰਾਂ ਨੂੰ ਲਾ ਕੇ ਘੋੜੀ ਬਾਰੇ ਹੋਰ ਪੁੱਛਣਾ ਹੈ ਜਾਂ ਖਰੀਦਣੀ ਹੈ ਤਾਂ ਕੰਟੈਕਟ ਕਰ ਸਕਦੇ ਹੋ। ਧੰਨਵਾਦ।